ਕੋਈ ਦਿਸਦਾ ਹੀ ਨਹੀਂ ਹੈਗਾ ਮੋਟਰ ਤੇ ਤਾਂ। ਊ ਆ ਤਾਂ ਮੋਟਰ ਖਾਲ ਜੀ ਵੀ ਸੁੱਕੀ ਪਈ ਐ। ਵੇ ਕੱਦੂ,
ਉਹ ਕੌਣ ਆ ਭਾਈ?
ਵੇ ਕਿੱਥੇ ਆ?
ਓਏ ਆ ਖੇਤ ਫਿਰਦਾ ਹੈਂ।
ਵੇ ਆ ਫਿਰਦਾ ਤੂੰ ਤਾਂ ਹੈ।
ਉਹ ਵਾਹਣ ਚ ਚਰੀ ਜਿਹੀ ਰਮਾ ਕੇ ਹਟਿਆ, ਮੱਕ ਜਾ ਮੱਕ ਜਾ ਤੇ ਚਰੀ ਜੀ।
ਵੇ ਮੋਟਰ ਲਾਉਂਗੇ, ਲਾਈ ਨੀ ਅੱਜ।
ਮੋਟਰ ਤੇ ਲੱਗੀ ਪਈ ਆ, ਉਹ ਬੰਦ ਪਈ ਹੈਗੀ ਆ ਲੱਗੀ ਪਈ।
ਕਿੱਥੇ ਲੱਗ ਰਹੀ ਆ? ਆ ਤਾਂ ਗੰਦਾ ਜਿਹਾ ਪਾਣੀ ਐ।
ਉਹ ਤਾਂ ਮੈਂ ਟੱਟੀ ਵਾਲਾ ਧੋਤੇ ਸੀਗੇ ਤਾਂ ਗੰਦਾ ਹੋ ਗਿਆ।
ਹੱਥ ਤੇਰਾ ਭਲਾ ਹੋ ਜੇ ਵੇ, ਮੈਂ ਇਹਦਾ ਵਿੱਚ ਹੱਥ ਧੋ ਲਏ ਉਹਦੇ।
ਉਹ ਚੌੜ ਕਰਦਾ ਮੈਂ ਤਾਂ, ਜਲ ਤਾਂ ਪਵਿੱਤਰ ਹੁੰਦਾ, ਇੱਥੇ ਨਹੀਂ ਧੋਂਦੇ ਹੁੰਦੇ, ਖਾਰ ਚ ਸਾਫ਼ ਹੀ ਨਹੀਂ ਕਰਦੇ ਹੁੰਦੇ।
ਅੱਛਾ। ਵੇ ਮੈਂ ਤਾਂ ਕੱਪੜਾ ਲੀੜਾ ਜਿਹਾ ਧੋਣਾਗਾ, ਤਾਂ ਕਰਕੇ ਤੇਰੇ ਕੋਲ ਆਈ ਸੀ।
ਕੱਪੜਾ ਲੀੜਾ ਧੋਣਾਗਾ?
ਹਾਂ।
ਕੱਪੜਾ ਲੀੜਾ ਤਾਂ ਭਈ ਮੈਂ ਤਾਂ ਫਿਰ ਮੋਟਰ ਚਲਾਉਂਦਾ ਨਹੀਂ ਹੁਣ।
ਕਿਉਂ?
ਨਾ, ਤੇ ਕੱਪੜੇ ਵਾਲਾ ਪੱਠਾ ਦਿੰਦਾ ਇਹ ਕਹੇ ਆਹੀ ਪਾਏ ਹੋਏ ਨਾ ਹੁਣ ਇਹਦੇ ਨਾਲ ਇਹੀ ਧੋਣੇ ਆ।
ਪਹਿਲਾਂ ਪੁੱਛਣ ਆਈ ਆ ਮੈਂ, ਕੱਪੜੇ ਤਾਂ ਮੈਂ ਮਿੰਟ 'ਚ ਚੱਕ ਲਿਆਉਂਗੀ, ਆ ਖੜਿਆ ਘਰ ਦੋ ਕਦਮਾਂ ਤੇ।
ਅੱਛਾ ਪੁ- ਅੱਛਾ ਅੱਛਾ ਪੁੱਛਣਾ ਹੀ ਐ।
ਮਹਾ ਲਾਈ ਨੀ ਅੱਜ, ਲਾਉਂਗੇ ਕਿ ਨਾ?
ਮੋਟਰ ਤਾਂ ਚਲਾ ਦਾਂਗੇ।
ਹਾਂ।
ਮੈਂ ਕਿਹਾ ਲਾਈਟ ਦਾ ਨਹੀਂ ਪਤਾ, ਲਾਈਟ ਹੈ ਨਹੀਂ ਹੁਣ।
ਲੈਟ ਦੇਖ ਲਾ।
ਆ ਜਾ, ਬੱਤੀ ਤੇ ਹੱਥ ਲਾ ਉਂਗਲ ਲਾ ਕੇ ਦੇਖਣੀ ਪਊ ਮਾੜੀ ਜੀ ਲਾਈਟ ਹੈਗੀ ਕਿ ਨਹੀਂ।
ਤੂੰ ਉਂਗਲ ਚਾਹੇ ਹੱਥ ਲਾ ਲਈ, ਤੂੰ ਦੇਖ ਤਾਂ ਲੈ।
ਆ ਜਾ, ਜਮੀ ਤਿਆਰ ਹੋ ਹੱਲੀ ਫਿਰਦੀ ਤਿਆਰ ਹੋਈ ਪਈ ਐ ਆ ਬੱਤੀ ਦਾ ਹੱਥ ਲਾਉਣ ਨੂੰ।
ਕਾਹਦੇ ਵਾਸਤੇ? ਵੇ ਆਹ ਜਿਹੜਾ ਸਟਾਰਟਰ ਜਿਹਾ ਹੁੰਦਾ ਤਾਂ ਤੈਂ ਲਾਉਣੀ ਆ, ਮੈਂ ਥੋੜੀ ਲਾਉਣੀ ਆ।
ਉਹ ਫਿਰ ਐਂ ਕਹਣਾ ਪਤਾ ਵੀ ਐਂ ਕਹਣਾ ਪਤਾ ਵੀ ਇੰਨੇ ਕੱਪੜੇ ਤੇ ਘਰੇ ਕੱਪੜੇ ਲੀੜੇ ਕਰੀ ਬੈਠੇ ਮੈਂ ਲਾਲੇ।
ਕੱਪੜੇ ਮੈਲੇ ਨਹੀਂ ਹੈਗੇ, ਜਵਾਕਾਂ ਦੇ ਕੱਪੜੇ ਨੇ।
ਆ ਜਾ ਲੈ, ਅੰਦਰ ਆ ਗਈ ਉਹ।
ਹੁਣ ਅੰਦਰ ਜਾਵਾਂ?
ਉਹ ਪਰਲੇ ਪਾਸੇ ਆ।
ਆਹ ਤਾਂ ਜਿੰਦਾ ਲਾ ਰੱਖਿਆ ਵੇ। ਜਿਹੜਾ ਤੁਹਾਡੇ ਇੱਧਰ ਲੱਗਾ ਉੱਧਰ ਦੇਖ।
ਆ ਜਾ।
ਵੇ ਨਲਕੇ ਦੀ ਕਿੱਲ ਜੀ ਕਿਹਨੇ ਕੱਢਤੀ?
ਉਹ ਕਿੱਲ ਤਾਂ ਪਾਉਣਾ ਪੈਂਦਾ ਹੈਗਾ।
ਹੋ ਤੇ
ਅੰਦਰ ਆ ਜਾ, ਕੋਈ ਨੀ, ਆ ਜਾ। ਆ ਸੀ।
ਛੱਡ ਕਿੱਥੋਂ ਦੀ ਵੱਢਣਾ ਹੈ?
ਆਹ ਕਿਉਂ
ਹਾਏ ਹਾਏ,
ਕਿਉਂ ਕੀ ਹੋ ਗਿਆ ਹੁਣ?
ਵੇ ਇੱਧਰ ਤਾਂ ਗਰਮੀ ਬਹੁਤ ਆ।
ਉਹ ਗਰਮੀ ਕੁਛ ਨਹੀਂ ਹੁੰਦਾ, ਹੁਣ ਨਿਕਲ ਜੂ ਗਰਮੀ।
ਵੇ ਛੱਡ,
ਉਹ ਖੜ ਜਾ ਹੁਣ ਦੋ ਮਿੰਟ। ਆਹ ਕਿਉਂ?
ਵੇ ਚੱਲ ਛੱਡ ਪਰੇ, ਮੈਂ ਤਾਂ ਕੰਜਰਾ ਤੇ ਤੂੰ ਮੋਟਰ ਛਡਾਉਣ ਆਈ ਆ।
ਉਹ ਫਿਰ ਲੀੜੇ ਵੀ ਮੇਰੀ ਗੱਲ ਸੁਣਦਾ, ਤੇਰੇ ਪਿੱਛੇ ਮੈਂ ਲੱਖ ਵੀ ਮਾਉਂਗਾ, ਮੋਟਰ ਛੱਡ ਦੂੰ ਦਸ ਮਿੰਟ। ਮਸਾਂ ਤਾਂ ਆਈ ਹੈ। ਹਾਂ ਆਹ ਚੱਲ
ਹਾਏ ਹਾਏ।
ਓਏ ਆ ਜਾ, ਮੇਰੀ ਗੱਲ ਸੁਣ ਲਾ, ਮੋਟਰ ਚਲਾਉਂਗਾ ਮੈਂ ਦੋ ਵਜੇ।
ਹਾਂ, ਦੋ ਵਜੇ।
ਹਾਂ।
ਵੇ ਫਿਰ ਅੰਦਰ ਕੀ ਫੇਰੇ ਲੈਣ ਨੂੰ ਵੜਿਆ ਸੀ ਮੈਨੂੰ?
ਓਏ ਉਹ ਤਾਂ ਮੈਂ ਤੈਨੂੰ ਐਂ ਦਿਖਾਇਆ, ਤੈਨੂੰ ਪਤਾ ਤਾਂ ਹੈ ਹੁਣ ਫਿਰ ਜਾਂ ਹੁਣ ਕੀ ਕਰਕੇ ਹੁਣ। ਭਾਇਆ ਦੋ ਮਿੰਟ ਭਾਗੇ ਤੇ।
ਇੱਧਰ ਰਹੋ। ਵੇ ਰੇਤਾ ਜਿਹਾ ਨੀ ਲੱਗਦਾ ਕੱਪੜਿਆਂ ਦੇ।
ਉਹ ਰੇਤਾ ਹੁਣ ਤੂੰ ਨਹਾਏਂਗੀ ਤਾਂ ਹੈਗੀ, ਕੱਪੜੇ ਧੋਏਂਗੀ ਉੱਥੇ ਹੁਣ ਨਹਾ ਲਈ ਵਿੱਚ।
ਆਏ ਹਾਏ,
ਕੱਲੀ ਆਏਗੀ ਕਿ ਨਾਲ ਕੋਈ ਹੋਰ ਆਊਗਾ?
ਕਦੋਂ? ਮੈਂ ਕੱਲੀ ਹੋਈ ਆਉਂਗੀ, ਹੋਰ ਕੀ ਨਹੀਂ ਆਉਣਾ ਮੇਰੇ ਨਾਲ।
ਦੋ ਵਜੇ। ਉਹ ਹੋਰ ਨਾ ਕਿਸੇ ਨਾਲ ਜਨਾਨੀ ਪੂਰੋ ਵਰਗੀ ਨੂੰ ਨਾਲ ਲਈ, ਸਿੰਦਰਾ ਵਰਗੀ ਨੂੰ।
ਬੁਰੋ ਨਾਲ ਤਾਂ ਮੇਰੀ ਬਣਦੀ ਨੀ।
ਉਹਦੇ ਨਾਲ ਉਹਨਾਂ ਨਾਲ ਮਗਰ ਉਹ ਆਊ ਸੁੱਖਾ ਤੇ ਉਹ ਰੰਗਾ।
ਪਹਿਲਾਂ ਮੈਂ ਸੁੱਖੇ ਕੀ ਜਾਣ ਲੱਗੀ ਸੀ, ਤੇ ਸੁੱਖਾ ਕਿਤੇ ਗਿਆ ਹੋਇਆ ਹੈਗਾ?
ਉਹ ਸੁੱਖਾ ਕਿਤੇ ਸੁੱਖਾ ਮੈਂ ਤਾਂ ਆਪ ਸ਼ੱਕ ਨਹੀਂ ਲੱਗ ਮੈਂ ਸ਼ੱਕ ਜਿਹਾ ਲੱਗਦਾ ਕੋਈ ਕੋਈ ਤੀਵੀਂ ਤੀਵੀਂ ਲੈ ਕੇ ਉੱਡ ਗਿਆ ਹੁੰਦਾ।
ਮੈਂ ਦੀਂਦਾ ਹੀ ਨਹੀਂ ਹੈਗਾ। ਕਿੱਥੇ ਵਗ ਗਿਆ? ਵੇ ਹੋਰ ਉਹੀ ਤਾਂ ਗੱਲ ਆ।
ਉਹ ਤਾਂ ਇੱਥੇ ਜਾਮਣਾ ਹੀ ਰੱਖੀ ਬੈਠਾ ਹੁੰਦਾ ਗਾ। ਆ ਹੁਣ ਜਾਮਣਾ ਕਿਰ ਜਾਣਗੀਆਂ ਵੀਹ ਦਿਨਾਂ ਨੂੰ,
ਕਿੱਥੇ? ਤੇ
ਉਦੋਂ ਆਉਣਗੀਆਂ ਭੂਰੋ ਵਰਗੀਆਂ ਉਹਦੇ ਕੋਲੇ।
ਆਏ ਤੁਹਾਡੇ ਵੀ ਲੱਗ ਰਿਹਾ ਨਾ ਚਪੇੜਾ ਜਾਮਣਾ ਦਾ।
ਪੇਡਾ ਤਾਂ ਹੈਗਾ ਗਾ। ਮੈਂ ਕਿਹਾ
ਦੋ ਨੇ ਕਿ ਇੱਕ ਆ?
ਪੇਡੇ ਪੇਡਾ ਤਾਂ ਮ- ਇੱਕ ਤਾਂ ਵਿਚਾਲੇ ਹੁੰਦਾ ਗਾ, ਇੱਕ ਇੱਧਰ ਤੇ ਇੱਕ ਇੱਧਰ ਉਹ ਹੁੰਦਾ, ਉਹਦੇ ਉਹ ਜੜਾਂ ਜਿਹੀਆਂ ਹੁੰਦੀਆਂ ਨੇ ਦੋ।
ਹੂੰ। ਹਾਂ,
ਤਿੰਨ, ਹਾਂ ਤਿੰਨ ਚੀਜ਼ਾਂ ਹੁੰਦੀਆਂ ਨੇ, ਤਿੰਨ ਜੜਾਂ ਹੁੰਦੀਆਂ ਜੜਾਂ ਉਹਦੇ।
ਆ ਦੋ ਤਿੰਨ ਹੋ ਗਏ ਫਿਰ। ਠੀਕ ਆ।
ਹੂੰ, ਫੇਰ ਜਾਮਣਾ ਕਰਦੀਆਂ, ਫੇਰ ਉਹ ਹੁੰਦੀਆਂ ਇਹ।
ਠੀਕ ਆ।
ਹੋਰ ਫਿਰ ਬਾਲ ਬੱਚੇ ਠੀਕ ਹੈ?
ਬਈ ਬਸ ਠੀਕ ਹੀ ਆ ਜਿਹੜੇ ਬਸ ਤੁਰੇ ਫਿਰਦੇ ਆ।
ਤੁਰੇ ਫਿਰਦੇ ਹੋ?
ਹੋਰ।
ਐਡੀ ਔਖੀ ਹੋ ਗਈ?
ਵੇ ਘਰੇ ਕਲੇਸ਼ ਵਾਲਾ ਰਹਿੰਦਾ।
ਕਲੇਸ਼ ਕਾਹਦਾ ਹੋ ਗਿਆ?
ਵੇ ਮੈਨੂੰ ਤਾਂ ਅੱਜ ਬਾਸੀਆਂ ਲੱਗ ਰਹੀਆਂ ਨੇ, ਪਤਾ ਨੀ ਕੌਣ ਯਾਦ ਕਰਦਾ।
ਓਹੋ, ਚਾਹ ਚੂ ਘੱਟ ਪੀਤੀ ਹੋਊਗੀ, ਕਿਸੇ ਨਾਲ ਬਣਦੀ ਤਾਂ ਨਹੀਂ?
ਮੇਰੀ ਮੇਰੇ ਨਾਲ ਕੌਣ ਬਣਾਉਂਦਾ?
ਓਹੋ, ਫਿਰ ਕਿ ਮੈਂ ਕਿਹਾ ਕੀ ਆ, ਕਿਸੇ ਨਾਲ ਗਾਟੀ ਪਾਈ ਹੋਵੇ ਫਿਰ ਉਹੀ ਯਾਦ ਕਰਦਾ ਹੋਊ, ਤਾਂ ਹੀ ਬਾਸੀਆਂ ਆਉਂਦੀਆਂ ਨੇ।
ਮੈਂ ਨੀ ਗਾਟੀਆਂ ਗੂਟੀਆਂ ਪਾਉਂਦੀ ਕਿਸੇ ਨਾਲ, ਇਹ ਤਾਂ ਤੂੰ ਦਿਲ ਚੋਂ ਭੁਲੇਖਾ ਕੱਢ ਦੇ। ਗਾਟੀ ਗੂਟੀ ਵਾਲਾ ਕੰਮ ਤਾਂ ਨੀ ਆਪਾਂ ਰੱਖਦੇ, ਠੀਕ ਆ।
ਗਾਟੀ ਵਾਲਾ ਅੱਛਾ, ਉਹ ਕੰਮ ਬਹੁਤਾ ਖਾਲਟ ਪਾਉਣੀ ਆ।
ਹੱਸ ਹਾਸਾ ਖੇਡਾ ਆਪਣਾ ਸਾਰਿਆਂ ਨਾਲ ਹੀ ਹੈ। ਤੇਰੇ ਨਾਲ ਹੱਸ ਲਈ ਕਦੇ, ਸੋ ਨਾ ਮੈਂ ਸੁੱਖੇ ਨਾਲ ਬਥੇਰਾ ਹੱਸਦੀ ਖੇਡਦੀ ਆਂ।
ਸਾਡੇ ਨਾਲ ਤਾਂ ਗਾਟੀ ਪਾ ਲਾ।
ਨਾ ਮੈਂ ਕਾਟੀ ਤਾਂ ਨੀ ਮੈਂ ਕਿਸੇ ਨਾਲ ਵੀ, ਕਿਸੇ ਨਾਲ ਵੀ ਨੀ ਪਾਉਂਦੀ, ਕੱਲਾ ਤੇਰੇ ਪਿੱਛੇ ਨੀ।
ਉਹ ਫਿਰ ਐਂ ਤਾਂ ਕੰਮ ਲੋਟ ਨਹੀਂ ਆਉਣਾ।
ਗਾਟੀ ਪਾ ਕੇ ਵੀ ਲੋਟ ਫਿਰ ਬੰਦਾ ਨਾ ਬੰਨਿਆ ਜਾਂਦਾ, ਪਿਆਰ ਦੇ ਚੱਕਰਾਂ 'ਚ ਪੈ ਜੇ ਜਦੋਂ ਬੰਦਾ ਘਰ ਦਾ ਨਾ ਘਾਟਦਾ ਰਹਿੰਦਾ ਨੀ ਹੈਗਾ ਫਿਰ।
ਓਏ ਉਹ ਤਾਂ ਗੱਲ ਤੇਰੀ ਠੀਕ ਹੈ, ਉਹ ਤਾਂ ਗੱਲ ਤੇਰੀ ਮੰਨਦੇ ਹੈਗੇ।
ਹੋਰ ਫਿਰ ਕਾਸੇ ਜੋਗੀ ਰਹਿਣੀ ਨੀ ਮੈਂ, ਜਿਵੇਂ ਤਾਂ ਗਾਟੀਆਂ ਪਾ ਲਈਆਂ ਤੁਹਾਡੇ ਨਾਲ।
ਸੁੱਖਾ ਵੀ ਕਹਿੰਦਾ ਗਾਟੀ ਪਾਉਣ ਨੂੰ?
ਵੀ ਉਹ ਤਾਂ ਬਾਹਲਾ ਮਰਦਾ ਮੇਰੇ ਤੇ।
ਸੁੱਖਾ?
ਹਾਂ, ਉਹ ਤਾਂ ਇੱਕ ਦਿਨ ਬਾਹਾਂ ਵੱਢ ਲਈਆਂ ਦੀ ਬਲੇਟ ਨਾਲ ਮੇਰੇ ਪਿੱਛੇ।
ਉਹਨੇ ਸੁੱਖੇ ਨੇ?
ਆਹੋ।
ਐਂ ਤਾਂ ਉਹਨੇ ਮੀਕਰ ਵੀ ਪਾਲ ਲਈ ਸੀ ਫਿਰ, ਉਹ ਵੀ ਤੇਰੇ ਪਿੱਛੇ ਪਾੜੀ ਹੋਊ।
ਆਏ ਨੀ ਮੈਨੂੰ ਪਤਾ ਨਿੱਕਰ ਮੇਰੇ ਪਿੱਛੇ ਪਾੜੀ ਹੈ ਕਿ ਕਿਹਦੇ ਪਿੱਛੇ ਪਾੜੀ ਹੈ, ਪਰ ਉਹ ਵੀ ਮੇਰੇ ਪਿੱਛੇ ਹੀ ਪਾੜੀ ਹੋਊਗੀ।
ਐਂ ਤਾਂ ਭੂਰੋ ਵੀ ਕਹਿੰਦੀ ਸੀ ਇੱਕ, ਕਹਿੰਦੀ ਮੇਰੇ ਕੰਮ ਬਾਹਾਂ ਤੇ ਤੇ ਪੱਟਾਂ ਤੇ ਨਾਲ ਲਿਖਾਈ ਫਿਰਦਾ, ਕਹਿੰਦੀ ਭੂਰੋ ਆਦੀ।
ਕੀ? ਪੱਟ ਤੇ?
ਹਾਂ, ਪੱਟ ਦੇ ਨਾਲ ਭੂਰੋ ਦਾ ਪਵਾਈ ਫਿਰਦਾ, ਇੱਕ ਪੱਟ ਤੇ ਪਵਾਈ ਫਿਰਦਾ ਸਿੰਦਰ ਦਾ।
ਅੱਛਾ ਜੀ।
ਉਹ ਤਾਂ ਹੈ ਲੁੱਚਾ, ਉਹ ਐਂ ਰੰਗਾ ਰੰਗਾ ਵੀ ਪਵਾਈ ਫਿਰਦਾ, ਰੰਗਾ ਤੇਰਾ ਨਾਂ ਵੀ ਪਵਾਈ ਫਿਰਦਾ।
ਉਹਨੇ ਕਿੱਥੇ ਪਵਾ ਲਿਆ ਮੇਰਾ ਨਾਂ?
ਰੰਗਾ ਦਾ ਢੂਹੀ ਦੇ ਮਗਰਲੇ ਪਾਸੇ, ਢੂਹੀ ਦੇ ਥੱਲੇ ਪਾਸੇ ਲਵਾਈ ਫਿਰਦਾ।
ਕਿਉਂ ਮਰਨਾ ਉਹ ਮੇਰਾ ਨਾਂ ਕਾਹਤੋਂ ਪਵਾਈ ਫਿਰਦਾ? ਮੈਨੂੰ ਬਦਨਾਮ ਕਰਦਾ ਫਿਰਦਾ।
ਪਤਾ ਨੀ ਭਾਈ ਮੈਨੂੰ ਕੀ ਪਤਾ, ਤੇਰੇ ਨਾਲ ਗੱਲਬਾਤ ਹੋਈ ਹੋਊ ਕੋਈ ਕਦੇ?
ਵੇ ਉਹ ਤਾਂ ਬੁੜਾ ਗਾ ਦੱਸ, ਚੌਰੇ ਨਾਲ ਗੱਲਾਂ ਬਾਤਾਂ ਕਰੂੰਗੀ ਮੈਂ ਓਹੋ।
ਉਹ ਬੁੜਾ ਕਾਹਨੂੰ ਆ, ਉਹਦੇ ਤਾਂ ਊਂ ਦਾੜੀ ਚਿੱਟੀ ਹੋ ਗਈ।
ਹੋਰ ਕੀ ਅਠਾਰਾਂ ਸਾਲਾਂ ਦਾ ਉਹ?
ਅਠਾਰਾਂ ਸਾਲਾਂ ਦੀ ਊਂ ਤੀਜੀ ਵਾਰ ਲੱਗ ਗਿਆ ਅਠਾਰਵਾਂ ਨੂੰ।
ਤੀਜੀ ਵਾਰੀ ਲੱਗ ਗਿਆ ਉਹਨੂੰ ਅਠਾਰਵਾਂ।
ਹੋਰ ਆ
ਐਂ ਵੀ ਲੱਗਦਾ ਹੁੰਦਾ ਗਾ?
ਲੱਗ ਜਾਂਦਾ ਹੈ।
ਕਿਹੜੇ ਤਰੀਕੇ ਨਾਲ ਲੱਗਦਾ?
ਅਠਾਰਾਂ ਹੁਣ ਤਿੰਨ ਤਿੰਨ ਵਾਰੀ ਜੋੜ ਲਾ, ਹੁਣ ਸਾਨੂੰ ਅਨਪੜ੍ਹ ਬੁੱਢਿਆਂ ਨੂੰ ਕੀ ਪਤਾ ਹੈਗਾ ਕਿੰਨੇ ਦਾ ਹੋ ਗਿਆ।
ਨਾ ਮੇਰੀ ਕੀ ਬੀਏ ਕਰੀ ਹੋਈ ਹੈ, ਮੈਂ ਤਾਂ ਆਪ ਜ਼ੀਰੋ ਆ।
ਫਿਰ ਜੋੜ ਲਾ, ਪੰਜਾਹ ਤੋਂ ਟੱਪ ਗਿਆ ਫਿਰ,
ਅੱਛਾ।
ਪੈਨਸ਼ਨ ਦੇ ਨੇੜੇ ਹੋਇਆ ਪਿਆ ਕੰਮ।
ਅੱਛਾ।
ਹਾਂ, ਅੜਤਾਲੀ ਉਣੰਜਾ ਸਾਲ ਦਾ ਸੁੱਖਾ ਹੋਇਆ ਪਿਆ।
ਲੱਗਦਾ ਤਾਂ ਨਹੀਂ ਹੈਗਾ ਸੁੱਖਾ।
ਸਾਢੇ ਪੱਚੀ ਮਾ ਮੈਨੂੰ ਲੱਗ ਗਿਆ।
ਹਜੇ ਤੂੰ ਪੱਚੀ ਸਾਲਾਂ ਦਾ ਹੀ ਹੈ।
ਪੱਚੀ ਸਾਲਾਂ ਦੀ ਊਂ ਦੂਜੀ ਵਾਰ ਗਿਣ ਲਾ ਫਿਰ,
ਦੂਜੀ ਵਾਰੀ ਗਿਣ ਲਾ ਪੰਜਾਹ ਹੋ ਗਿਆ।
ਸਾਢੇ ਅੜਤਾਲੀ ਹੋ ਗਿਆ। ਪੰਜਾਹ ਹੁਣ ਤਿੰਨ ਸਾਲ ਕੰਮ ਵਧਾਈ ਜਾਣੀ ਹੈਗੀ।
ਹੋਰ।
ਇੰਨਾ ਵੱਡਾ ਨਹੀਂ ਹੈਗਾ। ਆ ਹਜੇ ਤਾਂ ਬਾਰਾਂ ਸਾਲਾਂ ਨੂੰ ਪੈਨਸ਼ਨ ਵੱਜੂ ਮੇਰੀ। ਮੈਂ ਗਿਆ ਸੀ ਮੁਲਾਜ਼ਮ ਜੀ ਕੋਲੇ, ਉਹ ਕਹਿੰਦਾ ਹਜੇ ਤਾਂ ਬਾਬਾ ਬਾਰਾਂ ਸਾਲ ਲਾਈ ਕਹਿੰਦਾ।
ਕੀ ਕਹਿੰਦਾ?
ਹਜੇ ਤਾਂ ਕਹਿੰਦਾ ਤੂੰ ਸ਼ਾਦੀ ਸ਼ੂਦੀ ਕਰਾ, ਕਹਿੰਦਾ ਪੰਜ ਸੱਤ ਜਵਾਕ ਜੰਮ, ਫੇਰ ਪੈਨਸ਼ਨ ਵੱਜੂ ਤੇਰੀ ਕਹਿੰਦਾ।
ਅੱਛਾ। ਹੁਣ ਕੀ ਜਵਾਕਾਂ ਦਾ ਨਾਂ ਪਵਾਏਗਾ ਨਾਲ ਪਿਲਸਣ ਤੇ ਫਿਰ?
ਓਏ ਫਿਰ ਐਂ ਫਿਰ ਪੈਸੇ ਤਾਂ ਜਵਾਕਾਂ ਦੇ ਕੰਮ ਹੀ ਆਉਣਗੇ।
ਵਿੱਚੋਂ ਮੈਨੂੰ ਵੀ ਦੇ ਦਿਆ ਕਰੀ ਹਜ਼ਾਰ ਪੰਜ ਸੌ।
ਇੱਕ ਅੱਧਾ ਜਵਾਕ ਤੂੰ ਜੰਮ ਦੇ,
ਨਾ ਮੈਂ ਨੀ ਜੰਮਦੀ।
ਜਵਾਕ ਹੈ ਹੁਣ ਤਾਂ ਭਾਈ।
ਵੇ ਮੇਰੇ ਕੋਲ ਤਾਂ ਆਪਦੇ ਹੈਗੇ ਨੇ, ਹੁਣ ਮੈਂ ਤੇਰਾ ਜਵਾਕ ਜੰਮਦੀ ਫਿਰੂੰਗੀ?
ਉਹ ਜਵਾਕ ਤਾਂ ਸਾਂਝੀ ਹੁੰਦੇ ਨੇਗੇ। ਆ ਹੁਣ ਗਲੀ ਗੁਆਂਢ ਚ ਸਾਰੇ ਮੇਰੇ ਹੀ ਐ।
ਵਾ ਫਿਰ ਉਹਨਾਂ ਦੇ ਨਾਲ ਪਵਾ ਦੀ।
ਐਂ ਕਿਵੇਂ ਪਵਾਇਆ ਜਾਂਦਾ, ਐ ਨੀ ਨਾ ਪਵਾਇਆ ਜਾਂਦਾ, ਪਾਉਣ ਨਹੀਂ ਦਿੰਦੀ।
ਓਹੋ। ਅੱਜ ਤਾਂ
ਜੀਭ ਵਾਲੀ ਗੋਲੀ ਤਾਂ ਨੀ ਖਾਣੀ, ਬਾਸੀਆਂ ਆਈ ਜਾਂਦੀਆਂ।
ਉਹਦੇ ਨਾਲ ਹਟ ਜਾਣੀ ਹੈ।
ਓਏ ਹਟ ਜਾਣਗੀਆਂ, ਤੂੰ ਤਾਂ ਸਾਲਾ ਮਾਰੇਂਗੀ।
ਨਾ ਮੈਂ ਨੀ ਖਾਂਦੀ।
ਦੇਖ ਲੈ ਜੇ ਖਾਣੀ ਇੱਕ ਅੱਧੀ ਹੁਣ।
ਤੇ ਬਸ ਹੁਣ ਮੈਂ ਤੈਨੂੰ ਗੋਲੀ ਪਹਿਲਾਂ ਮੈਨੂੰ ਦੱਸ, ਤੈਨੂੰ ਮੈਂ ਨਸ਼ਾ ਕਰਨ ਹੀ ਲੱਗਦੀ ਨਾ ਮੈਂ ਗੋਲੀਆਂ ਖਾਨੀ ਆ।
ਲਾਲ ਪੂਛ ਵਾਲਾ ਉਹ ਨਸ਼ਾ ਕਰਨ ਵਾਲੀ ਨੇ। ਉਹ ਕਦੇ ਕਦੇ ਕੀ ਹੁੰਦਾਗਾ, ਫਿੱਟ ਹੋ ਜਾਏਗੀ ਸਰੀਰ ਤਾਂ, ਉੱਠ ਉੱਠ ਮਾਰਦੀ ਤੁਰੀ ਆਇਆ ਕਰੇਗੀ।
ਵੇ ਬਸ ਲੋੜ ਨਹੀਂ ਹੈਗੀ, ਮੈਂ ਤਾਂ ਹੀ ਠੀਕ ਆ।
ਉਹ ਕੱਪੜੇ ਲੀੜੇ ਮੈਲ ਵਧੀਆ ਨਿਕਲ ਜੂਗੀ ਸਮਾਰ ਕੇ। ਨਹੀਂ ਕੱਪੜਿਆਂ 'ਚ ਮੈਲ ਛੱਡ ਦੇਂਗੀ ਜਿਹੜੇ ਹਿਸਾਬ ਨਾਲ ਬਾਸੀਆਂ ਆਈ ਜਾਂਦੀਆਂ।
ਵੇ ਬਸ। ਵੇ ਤੂੰ ਐਂ ਕਰ, ਛੱਡ ਦੇ ਮੋਟਰ ਹੁਣ, ਦੋ ਵਾਰ ਤਾਂ ਖਬਰ ਕਦੋਂ ਕੁ ਵੱਜਣਗੇ।
ਮੇਰੀ ਗੱਲ ਸੁਣ ਲੈ, ਦੁਬਾਰੇ ਫਿਰ ਕੰਮ ਜਾ ਸਾਰ ਦੇ ਜਾਂਦੀ ਜਾਂਦੀ
ਵੇ ਬਸ ਹੁਣ ਨੀ ਮੈਂ ਜਾਂਦੀ।
ਕੁਛ ਨਹੀਂ ਹੁੰਦਾ।
ਵੇ ਬਸ।
ਹੁਣ ਫਿਰ ਕੈ ਵਜੇ ਆਏਂਗੀ?
ਮੈਂ ਜਦੋਂ ਤੂੰ ਮੋਟਰ ਛੱਡਤੀ, ਉਹ ਗੰਦਲਾ ਜਿਹਾ ਪਾਣੀ ਨਿਕਲ ਜੂਗਾ ਨਾਲੇ ਤਾਂ ਉਹਦੇ ਚੋਂ।
ਮੋਟਰ ਤਾਂ ਗੰਦਲਾ ਜਿਹਾ ਪਾਣੀ ਹਲਿਆ ਹਲਿਆ ਕੇ ਕੱਢਣਾ ਪਊਗਾ, ਬਾਹਲੇ ਚਿਰਾਂ ਦਾ ਪ- ਪਾਣੀ ਅੜਿਆ ਖੜਾ ਵਿੱਚ।
ਫਿਰ ਕੱਢ ਦੇ ਜਾ ਕੇ।
ਕੱਢਣਾ ਪਊਗਾ ਤੈਨੂੰ, ਕੱਲ ਤੈਨੂੰ ਨਾਲ ਲੱਗਣਾ ਪਊ, ਇਕੱਲੇ ਤੈਨੂੰ ਨੀ ਨਿਕਲਣਾ।
ਉਹਦੇ ਥੱਲੇ ਮੋਰਾ ਜਿਹਾ ਹੈ ਨੀ।
ਉਹ ਥੱਲੇ ਐ ਹਲਿਆਈ ਜਾਈਂ ਪਾਣੀ, ਹਲਿਆਈ ਜਾਈਂ, ਆਪੇ ਨਿਕਲ ਜੂਗਾ ਪਾਣੀ। ਹੁਣ ਇਹ
ਵੇ ਹੁਣ ਮੈਂ ਮੇਰੇ ਕੋਲ ਪੜਿਆ ਇੰਨਾ ਟਾਈਮ ਨਹੀਂ ਹੈਗਾ।
ਪੰਦਰਾਂ ਮਿੰਟਾਂ ਦਾ ਕੰਮ ਆ ਸਾਰਾ, ਫਿਰ ਗਲਿਆ ਪਾਣੀ ਨੀ ਨਿਕਲਣਾ, ਫਿਰ ਗਲਿਆ ਪਾਣੀ ਵਿੱਚ ਰਹਿ ਜੂਗਾ।
ਮਾਂਜਾ ਮੁੰਜਾ ਹੈਗਾ?
ਮਾਂਜਾ ਥੱਲੇ ਹੈਗਾ ਗਾ।
ਉਹਦੇ ਥੱਲੇ ਐਂ ਕਿ ਕੋਈ ਅੰਦਰ ਫਿੱਟ ਕਰਿਆ ਹੈ?
ਉਹ ਐ ਮੈਂ ਕਿਹਾ ਥੱਲੇ ਪੁੱਤਰ ਪਿਆ ਡੱਗੀ ਦੇ ਥਾਂ ਉਹ ਕਰਿਆ ਹੋਇਆ ਹੈਗਾ, ਬਣਾਇਆ ਹੋਇਆ ਹੈ।
ਅੱਛਾ।
ਉਹ ਸਾਫ਼ ਨਹੀਂ ਕਰਿਆ ਕਦੇ, ਉਹ ਖੱਬਲ ਜਿਹਾ ਹੋਇਆ ਖੜਾ ਉਹਦੇ ਪਰ ਡੱਗੀ ਦੇ ਆਸੇ ਪਾਸੇ ਬਾਹਲਾ।
ਹਾਂ।
ਹੂੰ, ਉੱਥੇ ਹੀ ਪੱਟ ਲਾਂਗੇ ਉਹ ਖੱਬਲ ਜਿਹਾ, ਉਹ ਉਸ ਦਾ ਮਣ ਜਾ ਬਣ ਜੂ।
ਫਿਰ ਕਰਾਵਾਂ ਸਾਫ ਕਿ ਹੁਣ ਫੇਰ ਕਰਾਂ?
ਆ ਜਾ, ਮੈਂ ਤਾਂ ਕਹਿਣਾ ਕਰੀ ਦੀ ਨੇ, ਫਿਰ ਮੈਲੇ ਉਹ ਕਰੀ ਜਾਏਗਾ, ਤੂੰ ਜਾਏਗੀ। ਆ ਚੱਲੀਏ।
ਆਏ, ਕਿੱਧਰ ਚੱਲੀਏ?
ਉਹ ਐਂ ਵੀ ਆ ਜਾ ਹੁਣ ਡੱਗੀ ਬੰਨੀ। ਲੈ ਜਾ, ਉਹ ਡੱਗੀ ਕੋਲੇ ਆ ਜਾ।
ਹੈਂ?
ਡੱਗੀ ਕੋਲੇ ਆ ਜਾ। ਤੇ ਡੱਗੀ ਦੇ ਥੱਲੇ ਬਹਿ ਕੇ ਮਾਂਜਾ ਚੱਕ ਲਾ। ਇਹ ਲੰਮਾ ਜਿਹਾ ਹੱਥ ਪਾ ਕੇ ਮਾਂਜਾ ਚੱਕਿਆ ਜਾਊਗਾ। ਇੱਥੇ ਬਹਿ ਜਾ, ਬਹਿ ਕੇ ਹੱਥ ਪਾ ਲਾ ਮਾਂਜੇ ਨੂੰ।
ਆਏ ਹਾਏ।
ਪੈ ਗਿਆ ਹੱਥ?
ਹਾਂ, ਪੈ ਗਿਆ।
ਲੈ ਬਸ ਪੈ ਗਿਆ ਸਾਰਾ। ਆ ਕਿਉਂ?
ਵੇ ਉਹ ਨਿਕਲ ਗਿਆ ਤੇ ਪਾਣੀ ਜਿਹਾ।
ਨਿਕਲ ਗਿਆ ਪਾਣੀ ਜਾ?
ਆਹ ਤੇ ਗੰਦਾ ਗੰਦਾ ਸਾਰਾ ਨਿਕਲ ਗਿਆ।
ਗੰਦਾ ਗੰਦਾ ਸਾਰਾ ਨਿਕਲ ਜਾਣ ਦੇ, ਬਾਹਲੇ ਚਿਰਾਂ ਦਾ ਖੜਾ ਨਾ। ਆ ਆ ਪਾਣੀ ਭੈਣ ਦਾ ਜਮਾ ਜੰਗਾਲ ਲੱਗੀ ਪਈ ਸੀ ਪਾਣੀ ਨੂੰ ਤਾਂ।
ਬਸ ਵੇ ਬਸ। ਆਏ,
ਕਿਉਂ?
ਚੱਲ ਹੁਣ ਐ ਕਰੀ, ਮੋਟਰ ਛੱਡ ਦੇ।
ਹਾਂ,
ਆ ਜਿਹੜਾ ਹੈਗਾ ਆਪੇ ਹੀ ਨਿਕਲ ਜੂ ਪਾਣੀ ਜਿਹਾ ਸਾਰਾ।
ਮੇ- ਮੇਰੀ ਗੱਲ ਸੁਣ ਲਾ, ਤੂੰ ਬਾਗ ਜੀ ਹੌਲੀ ਹੌਲੀ ਆ ਜੀ ਦੋ ਮਿੰਟਾਂ ਨੂੰ, ਤੇ ਪਾਣੀ ਆਹ ਸਾਰਾ ਸਾਫ਼ ਹੋ ਜਾਊਗਾ।
ਫਿਰ ਮੈਨੂੰ ਲੰਘਾ ਦੇ ਆਈਂਦੀ ਆਈ ਲੰਘਾ ਦੇ।
ਹਮ। ਆ ਜਾ, ਤੈਨੂੰ ਨਾਲੇ ਮੱਕ ਦਿਖਾਵਾਂ।
ਚੱਲ।
ਇਹ ਐ ਆਹ ਪਟਾ ਜਾ ਕਰੋ ਐ ਨੂੰ, ਐ ਬਾਹਰ ਸਿਰ ਦੀ ਪੈਂਦੀ ਐ।
ਆਈਂਦੀ ਨਾ ਨੰਗਾ।
ਐਂ ਦੀ ਆ ਜਾ। ਥੱਲੀ ਸੁਲੀ ਤਾਂ ਨਹੀਂ ਜਾਣੀ?
ਛੱਲੀ ਹੈਗੀ ਆ ਤੇ।
ਥੱਲੀ ਹੈਗੀ ਹੈਗੀ ਉਹ ਥੱਲੀ। ਇਹ ਇਹ ਮੱਕ ਹੈਗਾ ਦੂਜਾ।
ਹਾਂ।
ਚੈਨੀ ਮੱਕ ਇਹ ਇਹ ਚੈਨੀ ਮੱਕ ਜਿਹੜੇ ਥੱਲੀ ਲੱਗਦੀ ਨੀ ਥੱਲੇ।
ਹੂੰ।
ਆ ਜਾ ਇੱਥੇ ਆ ਥੱਲੇ, ਲੈ ਥੱਲੇ ਦਿਖਾਵਾਂ ਤੈਨੂੰ।
ਵੇ ਭਰਿੰਡਾ ਨੇ ਛੱਤਾ ਤੇ ਲੱਗ ਰਿਹਾ ਕੋਈ।
ਕਿਤੇ ਨੀ ਭਰਿੰਡਾ ਹੈਗੀਆਂ, ਭਰਿੰਡਾ ਤਾਂ ਹੁਣ ਲੜਾ ਦਿੰਦਾ।
ਹੁਣ ਇੱਧਰ ਕਿੱਥੇ ਲੈ ਵੜਿਆ?
ਆ ਜਾ ਆਇਆ ਮੱਕ ਥੱਲ ਪਾ ਪਾ ਥੱਲੀ ਨੂੰ ਹੱਥ।
ਆਏ ਹਾਏ।
ਆਹ। ਕਿਉਂ?
ਵੇ ਹੁਣ ਇੱਥੇ ਤਾਂ ਕਰਕੇ ਆਇਆ, ਹੁਣ ਉਰੇ ਲੱਗ ਗਿਆ।
ਉਹ ਕੁਛ ਨੀ ਹੁੰਦਾ, ਚੈਨੀ ਮੱਕੀ ਪਸੰਦ ਹੈ।
ਆਹੋ।
ਆਹ।
ਚੱਲ ਬਸ ਛੱਡ, ਖੜਾ ਹੋ ਜਾ।
ਉਹ ਖੜ ਜਾ ਖੜ ਜਾ, ਇਹ ਮੱਖੀ ਐ ਨੀ ਥੱਲੀ ਟੁੱਟਦੀ ਇਹ। ਆਹ।
ਆਏ ਹਾਏ।
ਕਿਉਂ?
ਵੇ ਧੁੱਪ ਕਿੰਨੀ ਆ ਵੇ, ਢੂਹਾ ਮੱਚ ਗਿਆ ਕੰਜਰਾ।
ਤੂੰ ਮੱਚ ਗਿਆ?
ਹੋਰ।
ਆਹ।
ਆਏ ਨੰਗਾ ਫਿਰ ਮੈਂ।
ਓਏ ਬਾਹਰ ਸੜਕ ਸੜਕ ਡੰਡੀ ਡੰਡੀ ਲੰਘ ਜਾ।
ਹੈਂ?
ਮੇਰੀ ਗੱਲ ਸੁਣ ਲਾ।
ਛੱਲੀ ਤਾਂ ਤੂੰ ਦਿੱਤੀ ਨੀ ਕੋਈ ਤੋੜ ਕੇ।
ਉਹ ਛੱਲੀ ਦਾ
ਵੇ ਉਰੇ ਆ ਵੇ।
ਤੈਨੂੰ ਪਤਾ ਤਾਂ ਹੈ ਹੁਣ ਸਾਲਿਆਂ ਕੋਲ ਕਿਹੜੀਆਂ ਛੱਲੀਆਂ ਹੁੰਦੀਆਂ।
ਆ ਦੇ ਉਰੇ ਬਹਿ ਜਾਂਦੇ ਦੋ ਮਿੰਟ। ਆ ਖੂਹ ਚ ਪਾਣੀ ਹੈਗਾ?
ਓਏ ਖੂਹ ਨਹੀਂ ਹੈਗਾ, ਇਹ ਡੱਗੀ ਬਣਾਈ ਹੋਈ ਹੈ ਗੋਲ ਰੰਗ ਦੀ।
ਉਹ ਡੱਗੀ ਸੱਚ।
ਬੇ ਦੂਰੋਂ ਖੂਹ ਲੱਗਦਾ ਜਮਾ ਹੀ।
ਇਹ ਤੂੰ ਓਏ ਇਹ ਮੋਟਰ ਤਾਂ ਹੋਈ ਪਈ ਖਰਾਬ ਆ। ਮੋਟਰ ਤਾਂ ਮੇਰੀ ਗੱਲ ਸੁਣ, ਮੋਟਰ ਚੱਲੂਗੀ ਉਹੀ।
ਹਾਂ, ਆ ਡੰਡੀ ਜੀ ਇਹਦੇ ਐਂ ਕੱਢ ਰੱਖੀ ਐ।
ਡੰਡੀ ਜੀ ਤਾਂ ਇਹ ਨਲਕਾ ਨਾ ਇਹ ਹੁਣ ਖੜਾ ਗਿਆ, ਬਾਹਲਾ ਟਾਈਮ ਗੇੜਨਾ ਪੈਂਦਾ, ਫੇਰ ਪਾਣੀ ਚੱਕਦਾ ਸੀਗਾ।
ਫਿਰ ਗੇੜ ਲੈ ਕਰ।
ਉਹ ਤੀਵੀਆਂ ਪਹਿਲਾਂ ਚੱਲਦਾ ਹੁੰਦਾ ਸੀ ਇੱਥੇ, ਤੀਵੀਆਂ ਆਉਂਦੀਆਂ ਹੁੰਦੀਆਂ ਸੀ ਬਾਹਲੀਆਂ।
ਹਾਂ।
ਇਹ ਸੜੇ ਨੂੰ ਲਾਇਆ ਸੀਗਾ ਜਦੋਂ ਛੋਟਾ ਜਿਹਾ ਜਵਾਨੀ ਹੁੰਦੀ ਸੀਗੀ। ਕੀ ਹੋ ਗਿਆ ਹੁਣ?
ਅੱਛਾ। ਬੇ ਮੈਂ ਪਤਾ ਨੀ ਕੀ ਚੜ ਗਿਆ ਮੇਰੇ ਤੇ, ਉਹ ਉੱਥੋਂ ਕੁਛ ਚੜ ਗਿਆ।
ਚੜਾ ਦਿੰਨੇ ਆ ਦੁਬਾਰੇ, ਮੰਨ ਲਾ ਵੀ ਉਹ ਝਾੜ ਦਿੰਨੇ ਆਗੇ।
ਬੇ ਬਾਹਲਾ ਨੀ ਬੋਲਦੇ ਹੁੰਦੇ।
ਓਏ ਮੇਰੀ ਉਦੋਂ ਇੱਥੇ ਜਨਾਨੀਆਂ ਆਉਂਦੀਆਂ ਸੀ ਬਾਹਲੀਆਂ ਸੜੇ ਕੋਲੇ।
ਹਾਂ।
ਉਹ ਹੁਣ ਪਾਣੀ ਹੋ ਗਿਆ ਨਾਲ ਕਹਿੰਦੇ ਖਰਾਬ ਆ।
ਹਾਂ ਵੇ ਜਾਮਣ ਜੁੰਮਣ ਹੋਈ ਨੀ ਹਜੇ?
ਉਹ ਜਾਮਣਾ ਤੈਨੂੰ ਮਿੱਠੀਆਂ ਖਵਾਵਾਂਗੇ।
ਹਾਂ ਤਾਂ ਭੂਰ ਵੀ ਨੀ ਲੱਗੀ ਹਨਾ ਇਹਦੀ।
ਉਹ ਸਾਰਾ ਕੁਝ ਲੱਗਿਆ ਪਿਆ, ਖਾ ਪਈਆਂ ਲੱਗੀਆਂ।
ਕਿੱਥੇ ਲੱਗ ਰਹੀ ਨੇ? ਮੈਂ ਮਾਰੀ ਜਾਨਾ।
ਆ ਆ- ਓਏ ਆਹ ਲਿਖ ਲੱਗੀਆਂ ਪੰਗਾਂ, ਆਹ ਲਿਖ।
ਹਾਂ ਓਏ, ਕੱਚੀਆਂ ਨੇ।
ਮੇਰੀ ਹੁਣ ਆਪਾਂ ਇੱਥੇ ਮੰਜਾ ਲਿਆਵਾਂਗੇ ਵੱਡਾ ਸਾਰਾ ਚੌੜਾ ਜਿਹਾ, ਮੌਨਾ ਸੋਹਣਾ ਲਾ ਕੇ ਪੈ ਜਾ ਕਰਾਂਗੇ।
ਬੇ ਮੰਜਾ ਡਾ ਕੇ ਰੱਖਿਆ ਕਰ ਵੇ, ਹਵਾ ਕਿੰਨੀ ਸੋਹਣੀ ਲੱਗ ਰਹੀ ਹੈ।
ਮੂੰਹ ਟੱਟ ਕੇ ਮੂੰਹ ਟੱਟ ਕੇ ਪੈ ਜਾ ਕਰਾਂਗੇ ਆਪੇ, ਤਾਂ ਤੇ ਅੱਕ ਜਾਮਣ ਡਿੱਗਿਆ ਕਰੂ ਮੂੰਹ ਚ ਕਰਾਂ ਨੇ।
ਚੱਲ ਫਿਰ ਮੈਂ ਤਾਂ ਜਾਨੀ ਆ।
ਉਹ ਖਾਰ ਜਾ ਹੁਣ, ਜਾਊ ਜਾਊ ਕਰੀ ਜਾਨੀ ਆ, ਜਾਊ ਜਾਊ ਕਰੀ ਜਾਨੀ, ਜਾਏਂਗੀ
ਹੈਂ, ਹੋਰ ਕੀ ਕਰੂੰਗੀ? ਇੱਥੇ ਚਾਹ ਨੀ ਪਾਣੀ ਨੀ ਪਿਆਇਆ।
ਘਰੋਂ
ਜਾਊ ਜਾਊ ਹੋਰ ਜਾਊਂਗੀ, ਹੋਰ ਕੀ ਕਰੂੰਗੀ?
ਘਰੋਂ ਤਾਂ ਤੂੰ ਆਈ ਆ, ਤੂੰ ਤਾਂ ਲੌਂਗ ਲੈਚੀਆਂ ਨਹੀਂ ਬਣਾ ਲਈ।
ਆਹੋ, ਮੈਂ ਬਣਾ ਕੇ ਲਿਆਉਂਗੀ ਚਾਹ ਤੈਨੂੰ ਮੇਕੜੂ।
ਚੱਲ ਮੇਰੀ ਗੱਲ ਸੁਣ ਲੈ, ਜਦੋਂ ਹੁਣ ਕੱਪੜੇ ਧੋਣ ਆਏਗੀ ਉਦੋਂ ਚਾਹ ਬਣਾ ਲਈ।
ਕੱਪੜੇ ਧੋਣ ਤਾਂ ਹੁਣ ਮੈਂ ਦੇਖਦੀ ਆ, ਆਥਣੇ ਉੱਥਣੇ ਜਾਊਂਗੀ, ਧੁੱਪ ਵਾਲੀ ਐ।
ਹੋਟਲ ਦੀ ਰੱਖੀ ਨੂੰ ਪਈ ਪੂਰੀ ਰਾਤ ਵਾਲੀ ਬਚੀ?
ਹੈਂ?
ਹੋਟਲੇ ਬੁੱਝੜੀ ਰਾਤ ਵਾਲੀ ਬਚੀ ਤਾਂ ਨਹੀਂ ਪਈ?
ਹੋਈ ਹੋਣੀ, ਉਹ ਤਾਂ ਲੁਕੋ ਕੇ ਧਰਦਾ ਮਰਨਾ, ਜਿੰਦੇ ਲਾ ਦਿੰਦਾ ਪੇਟੀਆਂ ਚ ਪਾ ਕੇ।
ਉਹ ਮੇਰੀ ਉਹ ਜੇ ਫਰਿੱਜ 'ਚ ਫਰੁੱਜ 'ਚ ਪਈ ਉਹ ਚੱਕ ਲਈ।
ਫਰਿੱਜ ਚ ਠੰਡੀ ਨੀ ਉਹ ਪੀਂਦਾ, ਠੰਡਾ ਪਾਣੀ ਪਾ ਕੇ ਜਾਂ ਲੱਸੀ ਰੱਖਦਾ ਕੋਲੇ ਉਹ ਤਾਂ।
ਪੀ ਪੀ ਕੇ ਲੈ ਲਾਂਗੇ ਝੂਟਾ।
ਕਾਹਦਾ ਝੂਟਾ ਲੈਣਾ ਹੁਣ ਤੂੰ?
ਓਏ ਐ ਪੀ ਕੇ ਉਹ ਹਿੱਲਣ ਚ ਲੱਗ ਜਾਂਦਾ ਬੰਦਾ, ਝੂਟੇ ਹੀ ਆਉਂਦੇ ਹੁੰਦੇ ਨੇ।
ਤਾਂ ਠੇ ਤਾਂ ਠੇਕੇ ਤੇ ਵੱਜ ਫਿਰ।
ਉਹ ਠੇਕੇ ਤੇ ਕਿੱਥੇ ਜਾਈਦਾ ਹੁਣ, ਗਿੱਟੇ ਗੋਡੇ ਦੁਖੀ ਜਾਂਦੇ ਨੇਗੇ।
ਹਾਏ ਹਾਏ ਗਰਮੀ।
ਗਰਮੀ ਦਾ ਕੋਈ ਗੱਲ ਨਹੀਂ, ਗਰਮੀ ਤਾਂ ਹਟ ਜੂਗੀ।
ਹੋਰ ਪਰ ਉਹ ਉੱਥੇ ਉਰੇ ਉਰੇ।
ਉਹ ਤਿੰਨ ਵਾਰੀ ਡੰਗ ਲੈ ਗਿਆ ਹੁਣ ਪਾਹਾ, ਮੰਨ ਲਾ ਵੀ ਜਿੱਥੇ ਹੋ ਗਿਆ ਹੁਣ ਤੈਨੂੰ ਛੱਲੀਆਂ ਚ ਪਾਤੀਆਂ, ਕਦੇ ਸਬਜ਼ੀ ਲੈ ਗਈ, ਫਿਰ ਮੋਟਰ ਦਿਖਾਈ ਹੈ, ਫਿਰ ਮੈਂ ਕਿਹਾ ਮੋਟਰ ਨਾ ਖਰਾਬ ਹੋ ਜੇ।
ਥੱਕੀ।
ਹੁਣ ਮੇਰੀ ਚੱਲ ਚੱਲ ਮੇਰੀ ਗੱਲ ਠੀਕ ਹੈ, ਠੀਕ ਹੈ।
ਚੱਲ ਵੇ ਮੈਂ ਜਾਨੀ ਆ, ਪਤਾ ਨੀ ਕੌਣ ਆ ਰਿਹਾ ਗਾ। ਕੋਈ ਆਈ ਜਾਂਦਾ ਗਾ, ਚੰਗਾ। ਮੈਂ ਪਹਿਲੀ ਲੰਘ ਜਾਂਦੀ ਉਹਦੇ ਆਉਣ ਤੋਂ ਆਈ ਲੰਘ ਜਾਂਦੀ ਆ।
ਟੱਪ ਜਾ ਟੱਪ ਜਾ ਟੱਪ ਜਾ।
ਕੋਈ ਦੇਖ ਨਾ ਲਵੇ।
ਇੱਥੇ ਕੋਈ ਨਹੀਂ ਆਉਂਦਾ।